ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਤਿੰਨ ਖੇਤੀ ਕਾਨੂੰਨ ਰੱਦ ਕਰਵਾਉਣ, ਸਾਰੀਆਂ ਫਸਲਾਂ ਦੀ ਸਰਕਾਰੀ ਖਰੀਦ ਦੀ ਗਰੰਟੀ ਵਾਲਾ ਕਾਨੂੰਨ ਬਣਾਉਣ, ਗ੍ਰਿਫਤਾਰ ਕੀਤੇ ਕਿਸਾਨ ਰਿਹਾਅ ਤੇ ਪਰਚੇ ਖਾਰਜ ਕਰਾਉਣ ਦੀਆਂ ਮੰਗਾਂ ਨੂੰ ਲੈ ਕੇ ਤਰਨਤਾਰਨ ਦਾਣਾ ਮੰਡੀ ਵਿਖੇ ਮਹਾਂ ਰੈਲੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੀਤੀ ਗਈ। ਇਸ ਰੈਲੀ ਵਿੱਚ ਕਿਸਾਨਾਂ ਮਜ਼ਦੂਰਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਾਰੇ ਹੀ ਵਰਗਾਂ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ। ਰੈਲੀ ਨੂੰ ਸੰਬੋਧਨ ਕਰਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ, ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਸੂਬਾ ਆਗੂ ਗੁਰਲਾਲ ਸਿੰਘ ਪੰਡੋਰੀ, ਰਣ ਸਿੰਘ, ਜਸਬੀਰ ਸਿੰਘ ਪਿੱਦੀ, ਹਰਪ੍ਰੀਤ ਸਿੰਘ ਸਿੱਧਵਾਂ ਨੇ ਕਿਹਾ ਕਿ ਵਿਸ਼ਵ ਵਪਾਰ ਸੰਸਥਾ, ਮੁਦਰਾ ਕੋਸ਼ ਫੰਡ ਤੇ ਵਿਸ਼ਵ ਬੈਂਕ ਦੀਆਂ ਦਿਸ਼ਾ ਨਿਰਦੇਸ਼ ਨੀਤੀਆਂ ਨੂੰ ਮੋਦੀ ਸਰਕਾਰ ਲਾਗੂ ਕਰਕੇ ਖੇਤੀ ਸੈਕਟਰ ਤੇ ਖੇਤੀ ਮੰਡੀ ਕਾਰਪੋਰੇਟ ਘਰਾਣੇ ਦੇ ਹਵਾਲੇ ਕਰਨ ਲਈ ਕਰੋਨਾ ਕਾਲ ਵਿੱਚ ਤਿੰਨ ਖੇਤੀ ਕਾਨੂੰਨ ਲੈ ਕੇ ਆਈ।
ਤੋਂ ਫਿਰ ਪਤਾ ਲੱਗੂ ਵੀ ਇਹ ਚੰਗੇ ਆ ਕਿ ਮਾੜੇ ਆ। ਇਹਦਾ ਮਤਲਬ ਉਹਦੇ ਬਿਆਨਾਂ ਦੇ ਵਿੱਚ ਇਕਸਾਰਤਾ ਨਹੀਂ ਹੈਗੀ, ਇਹਦਾ ਮਤਲਬ ਉਹਦੇ ਕੋਲ ਇੱਕ ਨੀਤੀ ਨਹੀਂ ਹੈਗੀ। ਲਗਾਤਾਰ ਬਿਆਨ ਬਦਲਦਾ ਵਾ। ਜਦੋਂ ਤੁਸੀਂ ਬਾਂਹ ਮਰੋੜਦੇ ਜੇ ਤੇ ਆਂਦੇ ਆ ਗੱਲ ਕਰਨ ਨੂੰ ਤਿਆਰ ਆ, ਜਦੋਂ ਵਿਸ਼ਵ ਵਪਾਰ ਸੰਸਥਾ ਬਾਂਹ ਮਰੋੜਦੀ ਆ, ਆਂਦੇ ਨਹੀਂ, ਕਿਸਾਨ ਨਵੀਂ ਪ੍ਰਪੋਜ਼ਲ ਲੈ ਕੇ ਆਉਣ। ਇਹਦਾ ਮਤਲਬ ਆ ਵੀ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਵਾਲੀ ਗੱਲ ਤੋਂ ਪਿੱਛੇ ਹਟੀਏ। ਭਰਾਓ, ਨਹੀਂ ਹਟਦੇ ਹੈਗੇ। ਮੈਂ ਤੁਹਾਡੇ ਨਾਲ ਦੋ ਚਾਰ ਐਲਾਨ ਤੇ ਜ਼ਰੂਰੀ ਗੱਲਾਂ ਕਰਨੀਆਂ। ਭਰਾਓ, ਸਰਕਾਰ ਨੂੰ ਲੱਗਦਾ ਵੀ ਵਾਢੀ ਆ ਰਹੀ ਆ। ਮੈਂ ਕਹਿੰਦਾ ਵਾਢੀ ਆ ਜੇ, ਚਾਹੇ ਝੋਨੇ ਦੀ ਲਵਾਈ ਆ ਜੇ, ਜਿਵੇਂ ਪੰਜਾਬ ਦੇ ਵਿੱਚੋਂ ਆਵਾਜ਼ ਉੱਠ ਰਹੀ ਆ, ਜਿਵੇਂ ਤੁਹਾਡੇ ਘਰਾਂ ਦੇ ਵਿੱਚ ਜਿੰਨੇ ਮਰਜ਼ੀ ਕੰਮ ਹੋਣਾ, ਜੇ ਕੋਈ ਦੁੱਖ ਆ ਜੇ, ਮਰਨਾ ਹੋ ਜੇ, ਤੁਸੀਂ ਉਹ ਵੀ ਕਰਦੇ ਜੇ ਤੇ ਘਰ ਦਾ ਕੰਮ ਨਹੀਂ ਜੇ ਛੱਡਦੇ। ਜੇ ਤੁਹਾਡੇ ਘਰਾਂ 'ਚ ਕੋਈ ਵਿਆਹ ਆ ਜੇ, ਤੁਸੀਂ ਉਹ ਵੀ ਕਰਦੇ ਜੇ ਤੇ ਵਿਆਹ ਛੱਡਦੇ ਨਹੀਂਗੇ। ਇਸੇ ਤਰੀਕੇ ਨਾਲ ਅੱਜ ਪੰਜਾਬ ਦੇ ਲੋਕਾਂ ਨੇ ਅੰਦੋਲਨ ਨੂੰ ਇੱਕ ਹਿੱਸਾ ਬਣਾ ਲਿਆ ਔਰ ਉਹ ਵਾਢੀਆਂ ਵੀ ਕਰਨਗੇ ਤੇ ਅੰਦੋਲਨ ਵੀ ਲੜਨਗੇ। ਇਸ ਕਰਕੇ ਸਾਨੂੰ ਪਤਾ ਹੈ ਵਾਢੀਆਂ ਵਿੱਚ ਅੰਦੋਲਨ ਵਧੂਗਾ, ਘਟਦਾ ਨਹੀਂ ਹੈਗਾ। ਇਹਦੇ ਨਾਲ ਭਰਾਓ, ਨੌਜਵਾਨੋ, ਸਾਫ਼ ਕਹਿੰਦੇ ਆ, ਆਪਣੇ ਵਡੇਰਿਆਂ ਦਾ ਵੇਖ ਲਿਓ ਇਤਿਹਾਸ, ਅਸੀਂ ਤਾਂ ਕਾਲੀ ਪਾਣੀ ਜਾ ਕੇ ਵੀ ਨਹੀਂ ਡਰਦੇ ਹੈਗੇ। ਤਾਂ ਹੀ ਕਹਿੰਦੇ ਆ ਪੰਜਾਬੀਆਂ ਦੀਆਂ ਸੱਤ ਸਤਾਸੀ ਪਰਸੈਂਟ ਕੁਰਬਾਨੀਆਂ। ਉਹ ਚਾਰ ਫੁੱਟ ਦਾ ਪਿੰਜਰਾ, ਰੋਟੀ ਵੀ ਪੂਰੀ ਨਹੀਂ ਸੀ ਮਿਲਦੀ ਹੁੰਦੀ, ਉਦੋਂ ਨਹੀਂ ਡਰੇ, ਹੁਣ ਭਲਾ ਮੋਦੀ ਦੀਆਂ ਜੇਲ੍ਹਾਂ ਤੋਂ ਕਿਵੇਂ ਡਰ ਜਾਣਗੇ? ਕੋਈ ਡਰ ਨਹੀਂ ਹੈਗਾ ਮੋਦੀ ਦੀਆਂ ਜੇਲ੍ਹਾਂ ਦਾ।
ਇਸ ਕਰਕੇ ਦਿੱਲੀ ਪੁਲਿਸ ਭੁਲੇਖੇ 'ਚ ਨਾ ਰਹੇ। ਕੋਈ ਨੋਟਿਸ ਆਉਂਦਾ, ਕੋਈ ਨੋਟਿਸ ਦਾ ਜਵਾਬ ਨਹੀਂ ਦੇਣਾ। ਸਾਡੇ ਵਕੀਲਾਂ ਨਾਲ ਗੱਲ ਕਰੋ, ਉਹਦਾ ਜਵਾਬ ਦੇਵਾਂਗੇ। ਫੋਰਸ ਆਉਂਦੀ ਆ, ਸ਼ਾਂਤਮਈ ਤਰੀਕੇ ਨਾਲ ਉਹਨਾਂ ਦਾ ਘਿਰਾਓ ਕਰਨਾ ਵਾ, ਉਹਨਾਂ ਨੂੰ ਭਾਲਣਾ ਵਾ ਤੇ ਆਪਣੇ ਵਾਲੀ ਪੁਲਿਸ ਨੂੰ ਫੜਾ ਦੇਣਾ ਵੀ ਇਹਨਾਂ ਨੂੰ ਲੈ ਜਾਓ। ਇਸ ਕਰਕੇ ਉਹ ਭੁਲੇਖਾ ਦੂਰ ਕਰ ਦੇਣ ਵੀ ਪੰਜਾਬ ਦੇ ਨੌਜਵਾਨਾਂ ਤੇ ਕਿਸੇ ਕਿਸਮ ਦਾ ਤਸ਼ੱਦਦ ਨਹੀਂ ਹੋਣ ਦਿਆਂਗੇ। ਮੈਂ ਇਹ ਗੱਲ ਤੁਹਾਡੇ ਮਾਨ ਤੇ ਕਰਦਾ ਵੀ ਤੁਸੀਂ ਕਿਸੇ ਪੰਜਾਬ ਦੇ ਕਿਸਾਨ ਨੂੰ ਗ੍ਰਿਫਤਾਰ ਨਹੀਂ ਹੋਣ ਦਿਓਗੇ। ਇਹ ਤੋਂ ਗਾਹਾਂ ਭਰਾਓ, ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਅਗਲਾ ਜਥਾ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਵਾ, ਉਹ ਪੰਜ ਮਾਰਚ ਨੂੰ ਜਾਣਾ ਵਾ। ਸੋ ਇਸ ਕਰਕੇ ਉਹ ਅਸੀਂ ਕਹਿੰਦੇ ਦਿੱਲੀ ਸਰਕਾਰ ਨੂੰ, ਜਦੋਂ ਅੰਮ੍ਰਿਤਸਰ ਗੋਲਡਨ ਗੇਟ ਤੋਂ ਜਥਾ ਚੱਲੂਗਾ ਤੇ ਦਿੱਲੀ ਤੱਕ ਜਾਮ ਲੱਗਿਆ ਵੇਖ ਲਿਓ, ਤੁਹਾਡੇ ਸਾਰੇ ਭੁਲੇਖੇ ਦੂਰ ਕਰ ਦਾਂਗੇ। ਤਰਨ ਤਾਰਨ ਐਂਬੂਲੈਂਸ ਆਵੇ ਕਿ ਇੱਥੇ ਜ਼ਰੂਰੀ ਲੋੜ ਹੈ, ਐਂਬੂਲੈਂਸ ਆ ਜੇ, ਜ਼ਰੂਰੀ ਲੋੜ ਆ ਇਹ ਸਾਈਡ ਤੇ। ਦੂਸਰਾ, ਵੀਹ ਮਾਰਚ ਨੂੰ ਤਰਨ ਤਾਰਨ ਦਾ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਜਥਾ ਦਿੱਲੀ ਮੋਰਚੇ ਨੂੰ ਕੂਚ ਕਰੂਗਾ ਤੇ ਸਰਕਾਰ ਦੇ ਸਾਰੇ ਭੁਲੇਖੇ ਦੂਰ ਕਰ ਦੂਗਾ। ਇਹ ਤੋਂ ਇਹ ਤੋਂ ਗਾਹਾਂ ਜ਼ਰੂਰੀ ਤੁਹਾਡੇ ਨਾਲ ਬੇਨਤੀ ਕਰਨੀ ਸੀ ਵੀ ਉਨੱਤੀ ਮਾਰਚ ਨੂੰ ਬਾਕੀਪੁਰ ਦੀ ਰੈਲੀ ਆਉਂਦੀ ਆ। ਉਹ ਐਰਕੀ ਉਨੱਤੀ ਮਾਰਚ ਨੂੰ ਅਨੰਦਪੁਰ ਸਾਹਿਬ ਜੀ ਦਾ ਮੇਲਾ ਆ ਗਿਆ। ਉਹ ਚਾਰ ਅਪ੍ਰੈਲ ਨੂੰ ਐਤਵਾਰ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ ਦਾਣਾ ਮੰਡੀ 'ਚ ਮਨਾਈ ਜਾਊਗੀ। ਉਹਦੇ ਵਿੱਚ ਬੀਬੀਆਂ ਨੂੰ ਖੁੱਲਾ ਸੱਦਾ ਵਾ। ਵੀਹ ਮਾਰਚ ਨੂੰ ਤਰਨਤਾਰਨ ਦੇ ਬਹੁਤੇ ਹਿੱਸੇ ਨੇ ਉੱਥੇ ਚੱਲ ਜਾਣਾ। ਜਿਹੜੀਆਂ ਬੀਬੀਆਂ ਤਰਨਤਾਰਨ 'ਚ ਹੋਣਗੀਆਂ, ਉਸ ਰੈਲੀ ਵਿੱਚ ਸ਼ਾਮਲ ਹੋਣਗੀਆਂ। ਉੱਥੇ ਵੀ ਸਰਕਾਰ ਨੂੰ ਇਕੱਠ ਕਰਕੇ ਸਰਕਾਰ ਦੇ ਸਾਰੇ ਭੁਲੇਖੇ ਦੂਰ ਕਰ ਦਿਆਂਗੇ। ਇਹਦੇ ਨਾਲ ਭਰਾਓ, ਸੱਤ ਮਾਰਚ ਨੂੰ ਜਲੰਧਰ, ਦਸ ਮਾਰਚ ਨੂੰ ਕਪੂਰਥਲੇ ਤੇ ਬਾਰਾਂ ਤੇਰਾਂ ਮਾਰਚ ਨੂੰ ਆਪਾਂ ਫਿਰੋਜ਼ਪੁਰ ਚ ਕਰਾਂਗੇ। ਮੈਂ ਜ਼ਰੂਰੀ ਇੱਕੋ ਗੱਲ ਕਰਨੀ ਆ ਵੀ ਕਰੋਨਾ ਵਾਲੀ ਗੱਲ ਸੁਣ ਲਓ ਮੇਰੀ। ਨੂੰ ਰੱਦ ਕਰੇ ਤੋਂ ਉਰੇ ਤੁਹਾਡੀ ਕੋਈ ਗੱਲ ਸਾਨੂੰ ਪਰਵਾਹ ਨਹੀਂ ਹੈਗੀ। ਚਾਹੇ ਅੰਦੋਲਨ ਸਾਲ ਚੱਲੇ ਤੇ ਚਾਹੇ ਅੰਦੋਲਨ ਦੋ ਹਜ਼ਾਰ ਚੌਵੀ ਤੱਕ ਚੱਲੇ, ਅਸੀਂ ਅੰਦੋਲਨ ਨੂੰ ਇਸੇ ਤਰ੍ਹਾਂ ਚਲਾਵਾਂਗੇ। ਅਸੀਂ ਨਾ ਤੇ ਅੱਕਣ ਵਾਲੇ ਆ, ਨਾ ਥੱਕਣ ਵਾਲੇ ਆ ਤੇ ਨਾ ਤੇਰੀਆਂ ਕਿਸੇ ਚਾਲਾਂ ਚ ਆਉਣ ਵਾਲੇ ਆ। ਇਸ ਕਰਕੇ ਭਰਾਵੋ, ਅੱਜ ਦਾ ਇਕੱਠ ਮੋਦੀ ਨੂੰ ਕੰਬਣੀਆਂ ਛੇੜਦਾ ਹੋਊ। ਜਿਹਦੇ ਦਲਾਲ ਮੀਡੀਏ ਨੇ, ਜਿਹਦੇ ਗੋਦੀ ਮੀਡੀਏ ਨੇ ਇਹ ਪ੍ਰਚਾਰ ਕਰਤਾ ਵੀ ਕਿਸਾਨ ਤਾਂ ਘਰਾਂ ਨੂੰ ਮੁੜਨ ਲੱਗ ਪਏ।
ਕਿਸਾਨਾਂ ਦੇ ਕੈਂਪ ਵੇਲੇ ਹੋਣ ਲੱਗ ਪਏ, ਉਹਨੂੰ ਪੰਜਾਬ ਦੇਸ਼ ਤੇ ਤਰਨਤਾਰਨ ਦੀ ਹਰ ਰੈਲੀ ਵੇਖ ਲੈਣੀ ਹੋਣੀ ਚਾਹੀਦੀ ਆ ਵੀ ਲੋਕ ਕੀ ਕਹਿ ਰਹੇ ਨੇ। ਇਸ ਕਰਕੇ ਭਰਾਵੋ, ਅਸੀਂ ਪੂਰੇ ਦੇਸ਼ ਦੀਆਂ ਜਥੇਬੰਦੀਆਂ ਦੇ ਨਾਲ ਰਲ ਕੇ, ਸਾਡੇ ਆਪਸ ਦੀ ਇੱਕ ਭਰਾ ਦੇ ਦੂਜੇ ਭਰਾ ਦੇ ਨਾਲ ਮਤਭੇਦ ਹੋ ਸਕਦੇ ਆ, ਸਾਡੀਆਂ ਵਿਚਾਰਧਾਰਾ ਅੱਡੋ ਅੱਡ ਹੋ ਸਕਦੀਆਂ ਵਾ, ਪਰ ਸਾਡਾ ਨਿਸ਼ਾਨਾ ਇੱਕ ਆ। ਚਾਰ ਮੁੱਦਿਆਂ ਤੇ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਇਕੱਠੀਆਂ ਵਾ। ਔਰ ਜਿਵੇਂ ਕੇਂਦਰ ਦੀ ਸਰਕਾਰ ਇਹ ਦੱਸਦੀ ਆ, ਸਾਡੇ ਵਿੱਚ ਭਰਾਓ ਆਪਸੀ ਕੋਈ ਫੁੱਟ ਨਹੀਂ ਹੈਗੀ। ਪਹਿਲਾਂ ਵੀ ਅੰਦੋਲਨ ਇਕੱਠੇ ਹੋ ਕੇ ਲੜੇ ਆ, ਅੱਗੇ ਵੀ ਅੰਦੋਲਨ ਇਕੱਠੇ ਹੋ ਕੇ ਲੜਾਂਗੇ। ਪਰ ਮੈਂ ਜੋ ਹੁਣ ਵੇਖ ਰਿਹਾ, ਜਿੰਨਾ ਮੇਰੀ ਜ਼ਿੰਦਗੀ ਦਾ ਤਜਰਬਾ ਵਾ, ਜਿੱਦਾਂ ਮੋਦੀ ਦੀ ਸਰਕਾਰ ਘਬਰਾਈ ਹੋਈ ਆ, ਜਿੱਦਾਂ ਡਰੀ ਹੋਈ ਆ, ਇੱਕ ਬੰਨੇ ਪਾਰਲੀਮੈਂਟ ਵਿੱਚ ਕਹਿੰਦਾ ਵੀ ਅਸੀਂ ਗੱਲਬਾਤ ਨਾਲ ਮਸਲੇ ਹੱਲ ਕਰਨ ਨੂੰ ਤਿਆਰ ਆ, ਦੂਜੇ ਬੰਨੇ ਸਾਨੂੰ ਅੰਦੋਲਨ ਜੀਵੀ ਕਹਿੰਦਾ, ਨਾਲੀ ਦੇ ਕੀੜੇ ਕਹਿੰਦਾ, ਤੇ ਤੀਜੇ ਬੰਨੇ ਇਹ ਵੀ ਕਹਿੰਦਾ ਵੀ ਅਸੀਂ ਡੇਢ ਸਾਲ ਲਈ ਕਾਨੂੰਨ ਵਾਪਸ ਲੈਣ ਨੂੰ ਤਿਆਰ ਆ, ਤੇ ਚੌਥੇ ਬੰਨੇ ਇਹ ਵੀ ਕਹਿੰਦਾ ਵੀ ਸਾਡੇ ਖੇਤੀ ਦੇ ਕਾਨੂੰਨ ਬਹੁਤ ਵਧੀਆ ਵਾ। ਬੰਦੀ ਹੋ ਰਹੀ ਆ, ਸਾਡੇ ਪਾਣੀ ਬੰਦ ਕੀਤੇ ਗਏ, ਨੈਟ ਬੰਦ ਕੀਤਾ ਗਿਆ। ਭਰਾਓ ਡਟੇ ਆ। ਜਿੱਦਣ ਇਹ ਤੁਹਾਨੂੰ ਅਪੀਲ ਕੀਤੀ ਸੀ ਵੀ ਸਾਡਾ ਪਾਣੀ ਬੰਦ ਹੋ ਗਿਆ, ਪੰਜਾਬ ਦੇ ਵਿੱਚੋਂ ਇੰਨਾ ਪਾਣੀ ਚਲਾ ਗਿਆ ਵੀ ਉੱਥੇ ਰੱਖਣ ਨੂੰ ਵੀ ਸਾਨੂੰ ਥਾਂ ਨਹੀਂ ਸੀ ਮਿਲਿਆ ਹੈ। ਇਸ ਕਰਕੇ ਸਾਨੂੰ ਪਤਾ ਸੀ ਵੀ ਜਿੱਡੇ ਵੱਡੇ ਪੰਜਾਬ ਤੇ ਦੇਸ਼ ਦੇ ਲੋਕ ਸਾਡੇ ਨਾਲ ਨੇ, ਇਹ ਸਾਨੂੰ ਕੁਝ ਨਹੀਂ ਸਕਦੇ ਕਰ ਸਕਦੇ। ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਰਨਾ ਚਾਹੁੰਦਾ ਵੀ ਸਰਕਾਰ ਕੇਂਦਰ ਦੀ ਤੁਹਾਡੇ ਤੇ ਸਰੀਰਕ ਤਸ਼ੱਦਦ ਕਰਨ ਦੇ ਕਿਸੇ ਵੀ ਹਾਲਤ ਵਿੱਚ ਨਹੀਂ ਹੈਗੀ। ਉਹ ਕਰਨਾ ਕੀ ਚਾਹੁੰਦੀ ਆ? ਉਹ ਤੁਹਾਨੂੰ ਮਾਨਸਿਕ ਤੌਰ ਤੇ ਡਰਾਉਣਾ ਚਾਹੁੰਦੀ ਆ। ਛੱਬੀ ਦੀ ਆੜ ਦੇ ਵਿੱਚ ਉਹਨੇ ਅਜੇ ਤੱਕ ਪੰਜਾਬ ਦੇ ਵਿੱਚ ਡਰਾਵਾ ਪਾਇਆ ਵਾ। ਪਰਚੇ ਕੱਟ ਦਾਂਗੇ, ਜੇਲ੍ਹਾਂ 'ਚ ਲੈ ਜਾਂਗੇ, ਬੈਰੀਕੇਡਿੰਗ ਕਰ ਦਾਂਗੇ, ਉੱਥੋਂ ਧਰਨੇ ਚੁੱਕਣ ਦੇ ਨੋਟਿਸ ਲਾ ਦਾਂਗੇ, ਪੱਤਰਕਾਰ ਪੂਨੀਆ ਵਰਗਿਆਂ ਨੂੰ ਸਾਡੇ ਧਰਨਿਆਂ ਚੋਂ ਚੁੱਕ ਕੇ ਲੈ ਜਾਣਗੇ। ਅੰਤਰਰਾਸ਼ਟਰੀ ਪੱਧਰ ਤੇ ਗ੍ਰੇਟਾ ਥਨਬਰਗ ਹੋਵੇ, ਦਿਸ਼ਾ ਰਵੀ ਹੋਵੇ, ਜੈਕਬ ਹੋਵੇ, ਉਹਨਾਂ ਖਿਲਾਫ ਐਫ ਆਈ ਆਰ ਕਰ ਦਾਂਗੇ।
ਇਹ ਸਾਰੇ ਵਿਖਾਵੇ ਦੇ ਦੰਦ ਸੀ। ਅਸੀਂ ਸਮਝਦੇ ਆ ਮੋਦੀ ਜੀ, ਤੇਰੇ ਵਿਖਾਉਣ ਵਾਲੇ ਦੰਦ ਕਿਹੜੇ ਆ ਤੇ ਤੇਰੇ ਖਾਣ ਵਾਲੇ ਕਿਹੜੇ ਆ। ਅਸੀਂ ਤੇਰੇ ਵਿਖਾਉਣ ਵਾਲੇ ਦੰਦਾਂ ਤੋਂ ਡਰਦੇ ਨਹੀਂ ਤੇ ਤੇਰੇ ਖਾਣ ਵਾਲਿਆਂ ਦੇ ਅੱਗੇ ਸਾਡਾ ਸਿਰ ਆ, ਜਦੋਂ ਮਰਜ਼ੀ ਲੈ ਲਈਂ, ਅਸੀਂ ਤਲੀ ਤੇ ਧਰ ਕੇ ਆਏ ਆ। ਸਾਨੂੰ ਪਤਾ ਤੂੰ ਸਿਰ ਲੈਣ ਦੇ ਜੁਰਤ ਨਹੀਂ ਹੈਗੀ ਤੇਰੇ ਕੋਲੇ। ਇਸ ਕਰਕੇ ਭਰਾਵੋ, ਉਹਦੀ ਨੀਤੀ ਨੂੰ ਸਮਝੋ। ਉਹ ਤੁਹਾਨੂੰ ਡਰਾਉਣਾ ਚਾਹੁੰਦੇ ਆ, ਡਰਾ ਕੇ ਅੰਦੋਲਨ ਖਤਮ ਕਰਾਉਣਾ ਚਾਹੁੰਦੇ ਆ, ਡਰਾ ਕੇ ਪੋਲਾ ਪਤਲਾ ਸਮਝੌਤਾ ਕਰਨਾ ਚਾਹੁੰਦੇ ਆ। ਇਹ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਦਾ ਦੋ ਟੁੱਕ ਫੈਸਲਾ ਵਾ।
ਕਿਰਾਏ ਭਰਵਾਤੇ, ਦਾਖਲੇ ਭਰਵਾਤੇ, ਸਾਲ ਭਰ ਦੀ ਸਾਡੀ ਛਿੱਲ ਲਵਾਤੀ ਆ ਤੇ ਅੱਜ ਕੈਪਟਨ ਨੇ ਫੇਰ ਸਕੂਲ ਬੰਦ ਕਰਵਾਤੇ ਆ। ਇਹਦੇ ਨਾਲੋਂ ਨਿਕੰਮਾ ਸ਼ਾਸਕ ਕੋਈ ਨਹੀਂ ਆਊਗਾ ਜਿਹੜੀ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਕਾਨੂੰਨ ਮੋਢੇ ਨਾਲ ਮੋਢਾ ਜੋੜ ਕੇ ਬੈਠਾ, ਇੱਥੇ ਆਣ ਕੇ ਮਗਰਮੱਛ ਦੇ ਹੰਝੂ ਵਹਾਉਂਦਾ ਵਾ। ਅਸੀਂ ਇੱਕੀ ਸਤੰਬਰ ਦੋ ਹਜ਼ਾਰ ਉੱਨੀ ਨੂੰ ਮਿਲੇ ਸਾਂ ਤੇ ਕਹਿੰਦਾ ਸੀ, ਜੇ ਕਿਤੇ ਤੁਸੀਂ ਮੇਰੇ ਨਾਲ ਦਿੱਲੀ ਚੱਲੋ, ਆਪਾਂ ਸਰਕਾਰ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ ਘੇਰ ਲਵਾਂਗੇ। ਪਰ ਐਡਾ ਨਿਕੰਮਾ, ਮੈਂ ਕਹਿੰਦਾ ਵਾ ਸਾਡੇ ਮਾੜੇ ਕਰਮ ਇਹੋ ਜਿਹਾ ਸ਼ਾਸਕ ਮਿਲਿਆ ਵਾ। ਅੱਜ ਆਪਣੇ ਐਮਪੀ ਜਿਹੜੇ ਆ ਉਹ ਜੰਤਰ ਮੰਤਰ ਤੇ ਤਾਸ਼ ਖੇਡਣ ਨੂੰ ਪਾਏ ਆ। ਜਿਹੜੇ ਬੁੰਨਿਆਂ ਨੂੰ ਅਸੀਂ ਨਵਾਜਦੇ ਆ, ਜਿਹੜੇ ਸਾਡੇ ਮਾਸ ਤੋਂ ਸਾਡੀ ਕਮਾਈ ਤੋਂ ਪਲਦੇ ਆ, ਉਹਨਾਂ ਨੇ ਉੱਥੇ ਤਾਸ਼ ਖੇਡਣ ਨੂੰ ਤਰਜੀਹ ਦੇਤੀ, ਕਾਨੂੰਨਾਂ ਬਾਰੇ ਲੋਕਾਂ ਨੂੰ ਵੰਡ ਰਿਹਾ। ਇਹਦੇ ਤੋਂ ਵੀ ਨਿਕੰਮਾ ਕੰਮ ਇਹ ਕੀਤਾ, ਇਹਨੇ ਇਹਨਾਂ ਦਿਨਾਂ ਦੇ ਵਿੱਚ ਵੋਟਾਂ ਰੱਖ ਕੇ ਆਪਣੀ ਕੰਗਾਲ ਮਾਨਸਿਕਤਾ ਦਾ ਸਬੂਤ ਦਿੱਤਾ। ਵੋਟਾਂ ਦੇ ਵਿੱਚ ਸਾਨੂੰ ਫੇਰ ਲੜਾਇਆ, ਫੇਰ ਗੋਲੀਆਂ ਚਲਾਈਆਂ। ਅਸੀਂ ਕਹਿੰਦੇ ਨਿਕੰਮਿਓ ਹਾਕਮੋ, ਜਦੋਂ ਤੁਸੀਂ ਵੋਟ ਪ੍ਰਣਾਲੀ ਸਹੀ ਤਰੀਕੇ ਨਾਲ ਚੱਲਣ ਹੀ ਨਹੀਂ ਦੇਣੀ ਤੇ ਫਿਰ ਇਹ ਢੌਕ ਕਿਉਂ ਰਚਦੇ ਜੇ, ਸਾਡੇ ਕਿਉਂ ਖਰਚੇ ਕਰਾਉਂਦੇ ਜੇ? ਇਹਨਾਂ ਨਿਕੰਮਿਆਂ ਨੂੰ ਉਹਨਾਂ ਦੇ ਘਰ ਤੱਕ ਛੱਡ ਕੇ ਆਉਣਾ ਪਊ। ਸੋ ਇਹਨਾਂ ਮਤਿਆਂ ਨੂੰ ਪ੍ਰਵਾਨਗੀ ਦਿਓ ਜੇ। ਮੈਂ ਜੈਕਾਰਾ ਛੱਡੂ, ਤੁਹਾਡੀ ਆਵਾਜ਼ ਜਿਹੜੀ ਆ ਉਹ ਲੱਖਾਂ ਗੁਣਾ ਹੋਣੀ ਚਾਹੀਦੀ ਜੀ, ਇਹ ਜਿਹੜੀ ਦਿੱਲੀ ਦੇ ਅੰਦੋਲਨ ਵਾਲਿਆਂ ਨੂੰ ਬਲ ਦੇਵੇ ਤੇ ਦਿੱਲੀ ਸਰਕਾਰ ਦੀਆਂ ਚੂਲਾਂ ਲਾਹ ਦੇਵੇ। ਬੋਲੇ ਸੋ ਨਿਹਾਲ। ਇੱਕ ਹੋਰ ਛੱਡੀਏ, ਬੋਲੇ ਸੋ ਨਿਹਾਲ। ਪੰਜ ਪੂਰੇ ਨਾ ਕਰ ਲਈਏ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਤੁਹਾਡੇ ਦਗਦੇ ਚਿਹਰੇ, ਤੁਹਾਡੇ ਮੱਥੇ ਦੀ ਤਿਉੜੀ ਦੱਸਦੀ ਆ ਸਰਕਾਰ ਨੂੰ ਤੁਸੀਂ ਉਹਦੇ ਘਰ ਤੱਕ ਛੱਡੂ। ਉਹ ਇੱਕ ਮਿੰਟ, ਉਸ ਤੋਂ ਅੱਗੇ ਸਵਰਨ ਪੰਧੇਰ ਜੀ ਤਿਆਰ ਰਹਿਣ।
ताज़ा तरीन अपलोड्स की नोटिफिकेशन हासिल करने के लिए हमारे चैनल को सब्सक्राइब करें और साथ में दिए गए घंटे के निशान को दबाना ना भूलें।